ਸਿਆਣੇ ਕਹਿੰਦੇ ਆ ਕਿ ਰੱਬ ਜਦੋਂ ਮਾਰਦਾ, ਉਹ ਬੰਦੇ ਦੀ ਮੱਤ ਹੀ ਮਾਰਦਾ। ਕੁੜਮ ਆਪਦੀ ਕੁੜਮਣੀ ਦੇ ਇਸ਼ਕ ਵਿੱਚ ਅੰਨ੍ਹਾ ਹੋ ਗਿਆ। ਇਸ਼ਕ ਦੇ ਵਿੱਚ ਪਤੰਦਰ ਇੰਨਾ ਕੁ ਅੰਨ੍ਹਾ ਹੋ ਗਿਆ ਕਿ ਆਪਦੀ ਕੁੜਮਣੀ ਨੂੰ ਕੱਢ ਕੇ ਲੈ ਗਿਆ। ਜਦੋਂ ਪੁੱਤ ਨੇ ਪਿਓ ਨੂੰ ਰੋਕਿਆ ਤੇ ਪਿਓ ਨੇ ਕੁੜਮਣੀ ਦੇ ਪਿਆਰ ਵਿੱਚ ਅੰਨ੍ਹੇ ਹੋ ਕੇ ਆਪਦੇ ਪੁੱਤ ਨੂੰ ਗੋਲੀ ਮਾਰ ਦਿੱਤੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਭਰਾ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਵਿਚਾਰਾ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ। ਉਹਨਾਂ ਦੇ ਕਿਸੇ ਕਰੀਬੀ ਰਿਸ਼ਤੇਦਾਰ ਨੇ ਇਹ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਸਾਡੀ ਰਿਸ਼ਤੇਦਾਰੀ ਦੇ ਵਿੱਚ ਆਹ ਕੁਝ ਹੋਇਆ ਤੇ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰੋ, ਲੋਕਾਂ ਤੱਕ ਜ਼ਰੂਰ ਪਹੁੰਚਾਓ। ਆਜੋ ਕਰਦੇ ਹਾਂ ਬਾਈ ਦੀ ਕਹਾਣੀ ਦੀ ਸ਼ੁਰੂਆਤ। ਜਿਹੜਾ ਬਾਈ ਵਿਚਾਰਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਜਿਹੜੇ ਉਹਦੇ ਫਾਦਰ ਸਾਹਿਬ ਹੋਰੀ ਸੀਗੇ, ਉਹ ਤਿੰਨ ਭਰਾ ਸੀਗੇ। ਦੋ ਉਹਦੇ ਤਾਏ ਸੀਗੇ, ਜਿਹੜਾ ਉਹਦਾ ਫਾਦਰ ਸੀ ਉਹ ਸਭ ਤੋਂ ਛੋਟਾ ਸੀਗਾ। ਤਿੰਨੇ ਭਰਾਵਾਂ ਕੋਲੇ ਲਗਭਗ 15 ਕਿੱਲੇ ਜ਼ਮੀਨ ਸੀਗੀ। ਚਲੋ ਜੀ, ਤਿੰਨੇ ਭਰਾ ਅੱਡ-ਅੱਡ ਸੀਗੇ। ਜਿਹੜੇ ਬਾਈ ਦੇ ਫਾਦਰ ਸਾਹਿਬ ਹੋਰੀ ਸੀਗੇ, ਇਹ ਫੌਜ ਦੇ ਵਿੱਚ ਭਰਤੀ ਸੀਗੇ, ਫੌਜ ਦੀ ਨੌਕਰੀ ਕਰਦੇ ਸੀਗੇ। ਚਲੋ ਜੀ, ਬਾਈ ਦਾ ਜਨਮ ਹੋਇਆ। ਜਦੋਂ ਬਾਈ 3-4 ਸਾਲ ਦਾ ਸੀ ਤਾਂ ਜਿਹੜੀ ਬਾਈ ਦੀ ਮਾਂ ਹੁੰਦੀ ਆ, ਉਹਨਾਂ ਦੀ ਕਿਸੇ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ। ਚਲੋ ਜੀ, ਪਿਓ ਨੌਕਰੀ ਕਰਦਾ ਸੀ, ਮਾਂ ਦੁਨੀਆ ਨੂੰ ਅਲਵਿਦਾ ਕਹਿ ਗਈ, 4 ਸਾਲ ਦਾ ਬੱਚਾ ਇਕੱਲਾ ਘਰ ਦੇ ਵਿੱਚ ਰਹਿ ਗਿਆ। ਚਲੋ ਜੀ, ਮਾਂ ਦੇ ਭੋਗ ਪੈਣ ਤੋਂ ਬਾਅਦ ਜਿਹੜੇ ਕੁਝ ਕੁ ਸਾਂਝੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਤਾਇਆਂ ਨੂੰ ਕਿਹਾ ਵੀ ਤੁਸੀਂ ਇਸ ਬੱਚੇ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਚੱਕ ਲਓ, ਹਨਾ, ਵੀ ਹੁਣ ਇਹਦੀ ਮਾਂ ਵਿਚਾਰੀ ਦੀ ਰਹੀ ਨਹੀਂ, ਇਹ ਨਿਆਣਾ ਹੈਗਾ, ਇਹਨੂੰ ਕੌਣ ਸਾਂਭੂਗਾ? ਤਾਏ ਨਾ ਸਾਂਭਣਗੇ ਤਾਂ ਹੋਰ ਕੌਣ ਸਾਂਭੂਗਾ? ਚਲੋ ਜੀ, ਇੱਕ ਵਾਰੀ ਤਾਂ ਜਿਹੜੇ ਤਾਏ ਸੀਗੇ, ਉਹਨਾਂ ਨੇ ਰਿਸ਼ਤੇਦਾਰਾਂ ਦੀ ਸ਼ਰਮ ਸ਼ਰਮ ਦੇ ਵਿੱਚ ਬੱਚੇ ਨੂੰ ਆਪਦੇ ਕੋਲ ਰੱਖ ਲਿਆ। ਸਾਲ ਕੁ ਬੱਚੇ ਨੂੰ ਆਪਦੇ ਕੋਲ ਰੱਖਿਆ। ਉਸ ਤੋਂ ਬਾਅਦ ਬੱਚੇ ਨੂੰ ਕਹਿੰਦੇ ਵੀ ਸਾਡੇ ਤੋਂ ਨਹੀਂ ਸੰਭਾਲਿਆ ਜਾਂਦਾ, ਇਹਨੂੰ ਜਿਹੜਾ ਮਰਜ਼ੀ ਸੰਭਾਲੇ। ਹੁਣ ਪਿਓ ਨੌਕਰੀ ਕਰਦਾ ਸੀ ਫੌਜ ਦੀ, ਪਿਓ ਉਸ ਜਵਾਕ ਨੂੰ ਕਿਵੇਂ ਸਾਂਭ ਸਕਦਾ ਸੀਗਾ? ਚਲੋ ਜੀ, ਜਿਹੜੀ ਬਾਈ ਦੀ ਮਾਸੀ ਹੁੰਦੀ ਆ, ਉਹ ਬਾਈ ਨੂੰ ਆਪਦੇ ਕੋਲ ਲੈ ਜਾਂਦੀ ਆ। ਤਾਂ ਜਿਹੜੀ ਮਾਸੀ ਸੀ, ਉਹਨੇ ਮਾਂ ਬਣ ਕੇ ਉਹਨੂੰ ਪਾਲਿਆ, ਬੜੇ ਲਾਡਾਂ ਨਾਲ ਪਾਲਿਆ, ਬੜੇ ਚਾਵਾਂ ਨਾਲ ਪਾਲਿਆ। ਚਲੋ ਜੀ, ਬਾਈ ਗੱਭਰੂ ਜਵਾਨ ਹੋ ਗਿਆ, ਮਾਸੀ ਨੇ ਪੜ੍ਹਾਇਆ ਲਿਖਾਇਆ। ਤਾਂ ਦੱਸਦੇ ਆ ਕਿ ਜਿਹੜਾ ਬਾਈ ਸੀ ਘੱਟੋ ਘੱਟ 6 ਫੁੱਟ ਦੇ ਕੱਦ ਦਾ ਸੀ, ਸੋਹਣਾ ਸੁਨੱਖਾ ਬਹੁਤ ਸੀਗਾ। ਚਲੋ ਜੀ, ਓਨੇ ਟਾਈਮ ਤੱਕ ਜਿਹੜੇ ਬਾਈ ਦੇ ਫਾਦਰ ਸਾਹਿਬ ਹੋਰੀ ਸੀਗੇ, ਇਹਨਾਂ ਦੀ ਫੌਜ ਦੇ ਵਿੱਚ ਸਰਵਿਸ ਪੂਰੀ ਹੋ ਜਾਂਦੀ ਹੈ ਤੇ ਇਹ ਵੀ ਰਿਟਾਇਰ ਹੋ ਕੇ ਘਰੇ ਆ ਜਾਂਦੇ ਆ। ਹੁਣ ਜਦੋਂ ਬਾਈ ਦੇ ਫਾਦਰ ਸਾਹਿਬ ਹੋਰੀ ਰਿਟਾਇਰ ਹੋ ਕੇ ਘਰੇ ਆ ਗਏ, ਤਾਂ ਬਾਈ ਦੇ ਫਾਦਰ ਸਾਹਿਬ ਨੇ ਇਹ ਗੱਲ ਸੋਚੀ ਵੀ ਹੁਣ ਕਿਉਂ ਨਾ ਮੈਂ ਆਪਦੇ ਪੁੱਤ ਨੂੰ ਆਪਦੀ ਸਾਲੀ ਕੋਲੋਂ ਲਿਆ ਕੇ ਘਰੇ ਰੱਖ ਲਾਂ ਤੇ ਫਿਰ ਮੈਂ ਆਪਦੇ ਪੁੱਤ ਦਾ ਵਿਆਹ ਕਰੂੰਗਾ ਤੇ ਨੂੰਹ ਨੂੰ ਲੈ ਕੇ ਆਉਂਗਾ। ਹਰੇਕ ਪਿਓ ਦਾ ਸੁਪਨਾ ਹੁੰਦਾ ਕਿ ਮੈਂ ਆਪਦੇ ਪੁੱਤ ਨੂੰ ਵਿਆਹਾਂ, ਹਨਾ। ਚਲੋ ਜੀ, ਜਦੋਂ ਬਾਈ ਦੇ ਫਾਦਰ ਸਾਹਿਬ ਰਿਟਾਇਰ ਹੋ ਕੇ ਆ ਗਏ ਤਾਂ ਉਹਨਾਂ ਨੇ ਜਾ ਕੇ ਆਪਦੀ ਸਾਲੀ ਕੋਲੋਂ ਆਪਦੇ ਪੁੱਤ ਨੂੰ ਘਰੇ ਲੈ ਆਂਦਾ। ਚਲੋ ਜੀ, ਉਸ ਤੋਂ ਬਾਅਦ ਆਪਦੇ ਪੁੱਤ ਨੂੰ ਵਿਆਹੁਣ ਲਈ ਰਿਸ਼ਤੇ ਦੇਖਣ ਲੱਗ ਗਿਆ। ਦੋ ਤਿੰਨ ਰਿਸ਼ਤੇ ਦੇਖੇ, ਕਿਤੇ ਕੰਮ ਲੋਟ ਨਾ ਆਇਆ। ਤਾਂ ਇੱਕ ਥਾਂ ਤੇ ਰਿਸ਼ਤਾ ਦੇਖਦੇ ਆ, ਉੱਥੇ ਕੁੜੀ ਬਹੁਤ ਸੋਹਣੀ ਸੁਨੱਖੀ ਹੁੰਦੀ ਆ, ਉੱਥੇ ਰਿਸ਼ਤਾ ਪੱਕਾ ਹੋ ਜਾਂਦਾ। ਕੁੜੀ ਦੀ ਮਾਂ ਹੈਗੀ ਸੀ, ਪਰ ਪਿਓ ਮਰਿਆ ਹੋਇਆ ਸੀਗਾ ਤੇ ਇੱਕ ਛੋਟਾ ਭਰਾ ਸੀਗਾ, ਜਿਹੜਾ ਕਿ ਲਗਭਗ ਕੁੜੀ ਤੋਂ 10 ਸਾਲ ਛੋਟਾ ਸੀਗਾ। ਚਲੋ ਜੀ, ਬਾਈ ਦਾ ਵਿਆਹ ਹੋ ਗਿਆ। ਹੁਣ ਜਦੋਂ ਬਾਈ ਦਾ ਵਿਆਹ ਹੋ ਜਾਂਦਾ ਤਾਂ ਵਿਆਹ ਤੋਂ 4-5 ਮਹੀਨਿਆਂ ਬਾਅਦ ਕੀ ਹੁੰਦਾ ਕਿ ਜਿਹੜਾ ਬਾਈ ਦਾ ਪਿਓ ਹੁੰਦਾ, ਇਹਦੀ ਗੱਲਬਾਤ ਬਾਈ ਦੀ ਸੱਸ ਦੇ ਨਾਲ ਹੋ ਜਾਂਦੀ ਹੈ। ਹੁਣ ਬਾਈ ਦਾ ਪਿਓ ਵੀ ਲਗਭਗ 55-56 ਸਾਲ ਦਾ ਹੋਇਆ ਪਿਆ ਸੀਗਾ।
ਤੇ ਜਿਹੜੀ ਉਹ ਸੀਗੀ, ਉਹ ਵੀ ਲਗਭਗ 48-50 ਸਾਲ ਦੀ ਹੋਈ ਪਈ ਸੀਗੀ। ਤਾਂ ਪਿਛਲੀ ਉਮਰੇ ਦੋਵਾਂ ਨੇ 1% ਵੀ ਨਹੀਂ ਸੋਚਿਆ ਵੀ ਅਸੀਂ ਇਸ ਉਮਰ ਦੇ ਵਿੱਚ ਕੀ ਖੇਹ ਖਿਲਾਰਦੇ ਪਏ ਆਂ। ਚਲੋ ਜੀ, ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗ ਗਏ। ਉਸ ਤੋਂ ਬਾਅਦ ਜਿਹੜਾ ਬਾਈ ਦਾ ਪਿਓ ਸੀਗਾ, ਉਹ ਕੀ ਕਰਿਆ ਕਰੇ, ਘਰੋਂ ਚੋਰੀ ਬਾਈ ਹੋਰਾਂ ਤੋਂ ਬਾਈ ਦੇ ਸਹੁਰੇ ਚਲਾ ਜਾਇਆ ਕਰੇ, ਜਾ ਕੇ ਆਪਦੀ ਕੁੜਮਣੀ ਕੋਲੇ ਦੋ ਦੋ ਰਾਤਾਂ ਰਿਹਾ ਕਰੇ, ਤਿੰਨ ਤਿੰਨ ਰਾਤਾਂ ਕੇ ਰਿਹਾ ਕਰੇ। ਘਰੇ ਕਹਿ ਦਿਆ ਕਰੇ ਕਿ ਮੈਂ ਫਲਾਣੇ ਥਾਂ ਤੇ ਯਾਤਰਾ ਚੱਲਿਆ, ਮੈਂ ਫਲਾਣੇ ਥਾਂ ਤੇ ਯਾਤਰਾ ਚੱਲਿਆ। ਚਲੋ ਜੀ, ਹੌਲੀ ਹੌਲੀ ਬਾਈ ਨੂੰ ਉਸ ਗੱਲ ਦਾ ਅਹਿਸਾਸ ਹੋਇਆ ਕਿ ਮੇਰਾ ਪਿਓ ਕੁਝ ਗਲਤ ਕਰ ਰਿਹਾ, ਵੀ ਇਹ ਲੱਗਦਾ ਵੀ ਜਿਵੇਂ ਦੀ ਸੈਟਿੰਗ ਮੇਰੀ ਸੱਸ ਦੇ ਨਾਲ ਆ, ਕਿਉਂਕਿ ਬੰਦੇ ਨੂੰ ਲੱਛਣਾਂ ਤੋਂ ਪਤਾ ਲੱਗ ਜਾਂਦਾ ਹੁੰਦਾ, ਹਨਾ। ਚਲੋ ਜੀ, ਕੁਛ ਟਾਈਮ ਐਵੇਂ ਲੰਘਦਾ, ਬਾਈ ਦਾ ਪਿਓ ਮਹੀਨੇ ਕੁ ਬਾਅਦ ਬਾਈ ਦੇ ਸਹੁਰੇ ਚਲੇ ਜਾਇਆ ਕਰੇ, ਬਾਈ ਦੀ ਸੱਸ ਕੋਲੇ ਦੋ ਰਾਤਾਂ ਰਿਹਾ ਕਰੇ, ਇੱਕ ਰਾਤ ਰਿਹਾ ਕਰੇ। ਉਸ ਤੋਂ ਬਾਅਦ ਜਿਹੜੇ ਬਾਈ ਦੇ ਤਾਇਆ ਸਹੁਰਾ ਸੀ ਤੇ ਚਾਚਾ ਸਹੁਰਾ ਸੀ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜਿਹੜਾ ਕੁੜਮ ਸਾਡਾ ਉਹ ਗਲਤ ਹੋ ਗਿਆ ਤੇ ਉਹ ਇੱਥੇ ਆ ਕੇ ਸਾਡੀ ਭਰਜਾਈ ਕੋਲੇ ਦੋ ਤਿੰਨ ਤਿੰਨ ਰਾਤਾਂ ਰਹਿੰਦਾ। ਚਲੋ ਜੀ, ਉਹਨਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ, ਬਾਈ ਨੂੰ ਲਾਂਭਾ ਦਿੱਤਾ। ਅਸਕਰ ਉਹਨਾਂ ਨੇ ਲਾਂਭਾ ਆਪਦੇ ਜਵਾਈ ਨੂੰ ਦੇਣਾ ਸੀ, ਭਾਈ ਤੂੰ ਆਪਦੇ ਪਿਓ ਨੂੰ ਸਾਂਭ, ਵੀ ਇਹ ਸਾਡੀ ਭਰਜਾਈ ਦੇ ਘਰੇ ਆਉਂਦਾ ਹਨਾ, ਵੀ ਅਸੀਂ ਪਿੰਡ 'ਚ ਕਿਹਨੂੰ ਮੂੰਹ ਵਿਖਾਵਾਂਗੇ, ਸਾਡੀ ਥੂ ਥੂ ਹੋ ਜਾਊਗੀ। ਚਲੋ ਜੀ, ਬਾਈ ਨੇ ਆਪਦੇ ਪਿਓ ਨੂੰ ਸਮਝਾਇਆ ਤੇ ਹੁਣ ਜਿਹੜਾ ਬਾਈ ਦੇ ਫਾਦਰ ਸਾਹਿਬ ਹੋਰੀ ਪੈਗ ਸ਼ੈਗ ਲਾਉਂਦੇ ਸੀਗੇ ਤੇ ਰਾਤ ਨੂੰ ਥੋੜਾ ਜਿਹਾ ਓਵਰ ਬਾਹਲੇ ਹੋ ਜਾਂਦੇ ਸੀਗੇ, ਤਾਂ ਦੋਨਾਂ ਪਿਓ ਪੁੱਤਾਂ ਦੇ ਵਿੱਚ ਆਪਸੀ ਤਕਰਾਰ ਹੋ ਜਾਂਦਾ, ਦੋਵੇਂ ਆਪਸ 'ਚ ਇੱਕ ਦੂਜੇ ਨੂੰ ਬੁਲਾਉਣੋਂ ਹਟ ਜਾਂਦੇ ਆ। ਚਲੋ ਜੀ, ਜਦੋਂ ਬਾਈ ਨੇ ਸਮਝਾਇਆ ਆਪਦੇ ਪਿਓ ਨੂੰ ਵੀ ਡੈਡੀ, ਹੁਣ ਤੇਰੀ ਉਮਰ ਦੇਖ ਲੈ ਕੀ ਹੋਈ ਪਈ ਆ, 55-56 ਸਾਲ ਦਾ ਹੋਇਆ ਪਿਆ ਹਨਾ, ਤੇ ਕਿਉਂ ਪਿਛਲੀ ਉਮਰੇ ਸਿਰ 'ਚ ਖੇਹ ਪਵਾਏਗਾ, ਨਾ ਤੂੰ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਰਹਿਣਾ, ਨਾ ਮੈਂ ਰਹਿਣਾ ਹਨਾ। ਤੇ ਉਹੋ ਜਿਹੀ ਕਹਿੰਦਾ ਅੱਗੋਂ ਮੇਰੀ ਸੱਸ ਆ ਵੀ ਜਿਹਨੇ ਭੋਰਾ ਸ਼ਰਮ ਨਹੀਂ ਕੀਤੀ। ਚਲੋ ਜੀ, ਬਾਈ ਦਾ ਪਿਓ 4-5 ਮਹੀਨੇ ਟਿਕ ਜਾਂਦਾ। 4-5 ਮਹੀਨਿਆਂ ਬਾਅਦ ਫਿਰ ਕੀੜਾ ਉੱਠ ਖੜਦਾ ਤੇ ਫਿਰ ਬਾਈ ਦੇ ਸਹੁਰੇ ਜਾਣ ਲੱਗ ਜਾਂਦਾ ਬਾਈ ਤੋਂ ਚੋਰੀ। ਉੱਥੇ ਜਾ ਕੇ ਫਿਰ ਇੱਕ ਰਾਤ ਰਿਹਾ ਕਰੇ, ਕਿਤੇ ਦੋ ਰਾਤਾਂ ਰਿਹਾ ਕਰੇ। ਹੁਣ ਜਿਹੜਾ ਬਾਈ ਦਾ ਤਾਇਆ ਸਹੁਰਾ ਸੀ, ਇੱਕ ਚਾਚਾ ਸਹੁਰਾ ਸੀ, ਉਹਨਾਂ ਨੂੰ ਫਿਰ ਪਤਾ ਲੱਗ ਗਿਆ। ਉਹਨਾਂ ਨੇ ਫਿਰ ਇਤਰਾਜ਼ ਕੀਤਾ, ਉਹਨਾਂ ਨੇ ਫਿਰ ਫੋਨ ਕੀਤਾ ਬਾਈ ਨੂੰ ਵੀ ਐਂ ਕਰ ਵੀ ਪ੍ਰਾਹੁਣਿਆ, ਤੂੰ ਆਪਦੇ ਪਿਓ ਨੂੰ ਸਮਝਾ ਵੀ ਇੱਥੇ ਆਉਂਦਾ ਭਰਾਵਾ, ਠੀਕ ਆ, ਇੱਥੇ ਸਾਡੀ ਭਰਜਾਈ ਦੇ ਘਰੇ ਆ ਕੇ ਬੈਠਾ ਰਹਿੰਦਾ, ਇੱਥੇ ਮਿਲਦਾ ਗਿਲਦਾ ਉਹਨੂੰ, ਤੇ ਸਾਡੀ ਇਸ ਗੱਲ ਦੇ ਵਿੱਚ ਬਦਨਾਮੀ ਆ, ਤੇ ਕੱਲ ਨੂੰ ਫਿਰ ਜੇ ਅਸੀਂ ਅੱਕਿਆਂ ਨੇ ਕੁਝ ਕਰਤਾ ਤੇ ਫਿਰ ਤੂੰ ਕਹੇਂਗਾ ਵੀ ਮੈਨੂੰ ਦੱਸਿਆ ਨਹੀਂ। ਚਲੋ ਜੀ, ਜਿਹੜੀ ਬਾਈ ਦੀ ਘਰ ਵਾਲੀ ਸੀ, ਉਹ ਵੀ ਬਾਈ ਨਾਲ ਲੜਿਆ ਕਰੇ ਵੀ ਤੂੰ ਆਪਦੇ ਪਿਓ ਨੂੰ ਡੱਕ। ਹੁਣ ਬਾਈ ਵਿਚਾਰਾ ਚੱਕੀ ਦੇ ਪੁੜਾਂ ਦੇ ਵਿਚਾਲੇ ਫਸਿਆ ਸੀਗਾ। ਉਧਰੋਂ ਤਾਂ ਬਾਈ ਹੁਣ ਨਾ ਆਪਦੀ ਘਰ ਵਾਲੀ ਨੂੰ ਕੁਝ ਕਹਿਣ ਜੋਗਾ, ਨਾ ਆਪਦੇ ਪਿਓ ਨੂੰ ਕੁਝ ਕਹਿਣ ਜੋਗਾ। ਬਾਈ ਨੇ ਇੱਕ ਦੋ ਵਾਰੀ ਆਪਦੀ ਘਰ ਵਾਲੀ ਨੂੰ ਕਿਹਾ ਵੀ ਤੂੰ ਵੀ ਆਪਦੀ ਮਾਂ ਨੂੰ ਮਾੜਾ ਮੋਟਾ ਸਮਝਾ ਵੀ ਜੇ ਮੇਰਾ ਪਿਓ ਮੰਨ ਲਾ ਇਸ ਕੰਮਾਂ ਤੇ ਆਇਆ ਹੋਇਆ ਤਾਂ ਮਾਂ ਤਾਂ ਤੇਰੀ ਵੀ ਘੱਟ ਨਹੀਂ ਹੈਗੀ, ਵੀ ਦੋਵੇਂ ਦੋਸ਼ੀ ਤਾਂ ਬਰਾਬਰ ਹੀ ਨੇ। ਚਲੋ ਜੀ, ਜਦੋਂ ਦੂਜੀ ਵਾਰੀ ਲਾਂਭੇ ਸਹੁਰਿਆਂ ਤੋਂ ਆ ਗਏ ਤਾਂ ਪਿਓ ਪੁੱਤਾਂ ਦੇ ਆਪਸ ਦੇ ਵਿੱਚ ਬਾਹਲੀ ਜ਼ਿਆਦਾ ਲੜਾਈ ਹੋ ਜਾਂਦੀ ਹੈ। ਤਾਂ ਜਿਹੜਾ ਬਾਈ ਦਾ ਪਿਓ ਹੁੰਦਾ, ਇਹ ਕੀ ਕਰਦਾ, ਇਹ ਘਰ ਛੱਡ ਕੇ ਚਲਾ ਜਾਂਦਾ, 40 ਕੁ ਕਿਲੋਮੀਟਰ ਦੂਰ ਜਾ ਕੇ ਕਿਸੇ ਸ਼ਹਿਰ ਦੇ ਵਿੱਚ ਕਿਰਾਏ ਤੇ ਰਹਿਣ ਲੱਗ ਜਾਂਦਾ। ਚਲੋ ਜੀ, ਬਾਈ ਹੁਣ ਵਿਚਾਰਾ ਖੇਤੀਬਾੜੀ ਕਰਦਾ ਸੀ। ਬਾਈ ਦਾ 2 ਕੁ ਮਹੀਨੇ ਤਾਂ ਨਾ ਪਿਓ ਨਾਲ ਗੱਲਬਾਤ ਕੀਤੀ, 2 ਕੁ ਮਹੀਨੇ ਬਾਅਦ ਚਲੋ ਜੀ ਗੁੱਸਾ ਠੰਡਾ ਹੋ ਗਿਆ ਬਾਈ ਦਾ ਤੇ ਬਾਈ ਨੇ ਸੋਚਿਆ ਯਾਰ ਫਿਰ ਵੀ ਪਿਓ ਪਿਓ ਹੁੰਦਾ ਹਨਾ, ਵੀ ਮੈਨੂੰ ਛੋਟੇ ਹੁੰਦੇ ਨੂੰ ਮਾਂ ਦਾ ਨਹੀਂ ਪਿਆਰ ਮਿਲਿਆ, ਵੀ ਹੁਣ ਪਿਛਲੀ ਉਮਰੇ ਪਿਓ ਹੈਗਾ, ਵੀ ਚੱਲ ਮੈਂ ਉਹਦੇ ਪਿਓ ਨੂੰ ਸਾਂਭ ਲਾਂ, ਚੱਲ ਗੁੱਸੇ ਗਿਲੇ ਹੁੰਦੇ ਰਹਿੰਦੇ ਆ, ਵੀ ਖੌਰੇ ਸਿਆਣਾ ਬਣ ਗਿਆ ਹੋਊਗਾ। ਚਲੋ ਜੀ ਬਾਈ ਆਪਦੇ ਪਿਓ ਨੂੰ ਫੋਨ ਕਰਦਾ, ਪਿਓ ਅੱਗੋਂ ਫੋਨ ਨਹੀਂ ਚੱਕਦਾ। ਉਸ ਤੋਂ ਬਾਅਦ ਜਿੱਥੇ ਪਿਓ ਕਿਰਾਏ ਤੇ ਰਹਿੰਦਾ ਹੁੰਦਾ, ਫਿਰ ਬਾਈ ਆਪਦੇ ਕੁਛ ਕੁ ਰਿਸ਼ਤੇਦਾਰਾਂ ਨੂੰ ਉੱਥੇ ਲੈ ਕੇ ਜਾਂਦਾ, ਪਿਓ ਦੀਆਂ ਮਿੰਨਤਾਂ ਤਰਲੇ ਕਰਦਾ ਵੀ ਡੈਡੀ ਆ ਜਾ ਘਰੇ, ਆ ਜਾ ਘਰੇ। ਉਹ ਕਹਿੰਦਾ ਵੀ ਮੈਂ ਤਾਂ ਆਉਣਾ ਨਹੀਂਗਾ, ਵੀ ਮੇਰੀ ਤਾਂ ਲਾਸ਼ ਹੀ ਆਊਗੀ, ਜੇ ਮੇਰਾ ਸੰਸਕਾਰ ਕਰਨਾ ਹੋਵੇ ਤਾਂ ਕਰ ਦੀਂ, ਨਹੀਂ ਤਾਂ ਪਿੰਡ ਦੀ ਪੰਚਾਇਤ ਆਪੇ ਕਰ ਦੂਗੀ। ਹੁਣ ਪਿਓ ਕਿਉਂ ਨਹੀਂ ਸੀ ਘਰੇ ਆਉਂਦਾ? ਕਿਉਂਕਿ ਪਿਓ ਹੁਣ ਕੁੜਮਣੀ ਦੇ ਇਸ਼ਕ ਚ ਅੰਨ੍ਹਾ ਹੋਇਆ ਫਿਰਦਾ ਸੀਗਾ। ਪਿਓ ਨੂੰ ਹੁਣ ਕੱਲੀ ਕੁੜਮਣੀ ਦੀਂਹਦੀ ਸੀਗੀ, ਪੁੱਤ ਨਹੀਂ ਸੀ ਦੀਂਹਦਾ। ਚਲੋ ਜੀ ਠੋਕ ਕੇ ਜਵਾਬ ਦਿੱਤਾ ਰਿਸ਼ਤੇਦਾਰ ਤੇ ਬਾਈ ਮੁੜ ਕੇ ਘਰੇ ਆ ਗਿਆ। ਚਲੋ ਜੀ ਬਾਈ ਆਪਦੀ ਖੇਤੀਬਾੜੀ 'ਚ ਬੀਜੀ ਹੋ ਗਿਆ ਤੇ 1 ਸਾਲ ਤੱਕ ਜਿਹੜਾ ਪਿਓ ਸੀਗਾ ਉੱਥੇ ਕਿਰਾਏ ਤੇ ਰਹਿੰਦਾ, ਬਾਈ ਦੀ ਸੱਸ ਨਾਲ ਫੋਨ ਤੇ ਗੱਲਬਾਤ ਕਰਦਾ ਰਿਹਾ ਕਰੇ। ਹੁਣ ਜੇ ਬਾਈ ਦੇ ਸਹੁਰਿਆਂ ਦੇ ਜਾਂਦਾ ਸੀਗਾ ਤਾਂ ਜਿਹੜੇ ਬਾਈ ਦੇ ਚਾਚਾ ਸਹੁਰੇ, ਤਾਇਆ ਸਹੁਰੇ ਸੀ, ਉਹ ਇਤਰਾਜ਼ ਕਰਦੇ ਸੀਗੇ। ਫਿਰ ਕੀ ਕੀਤਾ ਬਾਈ ਦੇ ਪਿਓ ਨੇ, ਹੁਣ ਮਿਲਣ ਮਿਲਾਉਣ ਦਾ ਜਦੋਂ ਕੰਮ ਬੰਦ ਹੋ ਗਿਆ, ਸਾਰੇ ਪਾਸੇ ਕੋਈ ਪੇਸ਼ ਨਾ ਗਈ, ਤਾਂ ਫਿਰ ਬਾਈ ਦੇ ਪਿਓ ਨੇ ਕੀ ਕੀਤਾ, ਬਾਈ ਦੀ ਸੱਸ ਨੂੰ ਭਜਾ ਕੇ ਲੈ ਗਿਆ ਤੇ ਜਿੱਥੇ ਕਿਰਾਏ ਤੇ ਰਹਿੰਦਾ ਸੀਗਾ ਉਹ ਘਰ ਛੱਡ ਗਿਆ ਤੇ ਕਿਸੇ ਹੋਰ ਸ਼ਹਿਰ ਦੇ ਵਿੱਚ ਜਾ ਕੇ ਦੋਨੇ ਜਣੇ ਰਹਿਣ ਲੱਗ ਗਏ। ਬਾਈ ਦੀ ਸੱਸ ਦੀ ਉਮਰ ਲਗਭਗ 48 ਤੋਂ 50 ਸਾਲ ਸੀ ਤੇ ਜਿਹੜਾ ਬਾਈ ਦਾ ਪਿਓ ਸੀ ਉਹ 55-56 ਸਾਲ ਦਾ ਸੀਗਾ। ਚਲੋ ਜੀ ਉਸ ਤੋਂ ਬਾਅਦ ਜਦੋਂ ਉੱਥੇ ਪਤਾ ਲੱਗਿਆ ਬਾਈ ਦੇ ਤਾਏ ਸਹੁਰੇ ਨੂੰ, ਬਾਈ ਦੇ ਚਾਚੇ ਸਹੁਰੇ ਨੂੰ, ਉਹਨਾਂ ਨੇ ਬਾਈ ਨੂੰ ਫੋਨ ਕੀਤਾ ਵੀ ਤੇਰੇ ਪਿਓ ਨੇ ਆਹ ਕਰਤੂਤ ਕੀਤੀ ਆ, ਵੀ ਸਾਡੀ ਭਰਜਾਈ ਘਰੇ ਨਹੀਂ ਹੈਗੀ, ਉਹਨੂੰ ਭਜਾ ਕੇ ਲੈ ਗਿਆ। ਬਾਈ ਦੀ ਇਹ ਗੱਲ ਸੁਣ ਕੇ ਰੰਗ ਉੱਡ ਗਿਆ ਵੀ ਆਹ ਕੀ ਬਣ ਗਿਆ, ਪਿਛਲੀ ਉਮਰੇ ਮੇਰੇ ਪਿਓ ਨੇ ਕੀ ਚੰਨ ਚਾੜ੍ਹਤਾ। ਚਲੋ ਜੀ ਬਾਈ ਦੇ ਜਿਹੜੇ ਤਾਇਆ ਸਹੁਰਾ ਸੀ, ਚਾਚਾ ਸਹੁਰਾ ਸੀ, ਉਹ ਥਾਣੇ ਗਏ, ਉੱਥੇ ਜਾ ਕੇ ਪਰਚਾ ਲਿਖਾ ਆਏ ਵੀ ਇਸ ਤਰ੍ਹਾਂ ਕਿ ਸਾਡੀ ਭਰਜਾਈ ਨਹੀਂ ਲੱਭਦੀ ਪਈ, ਵੀ ਸਾਨੂੰ ਫਲਾਣੇ ਫਲਾਣੇ ਬੰਦੇ ਤੇ ਸ਼ੱਕ ਆ। ਚਲੋ ਜੀ ਉਸ ਤੋਂ ਬਾਅਦ ਜਿਹੜਾ ਬਾਈ ਦਾ ਤਾਇਆ ਸਹੁਰਾ ਸੀ, ਚਾਚਾ ਸਹੁਰਾ ਸੀ, ਉਹ ਬਾਈ ਕੇ ਪਿੰਡ ਵੀ ਆਏ। ਉਸ ਤੋਂ ਬਾਅਦ ਬਾਈ ਉਹਨਾਂ ਨੂੰ ਨਾਲ ਲੈ ਕੇ ਉੱਥੇ ਵੀ ਗਿਆ ਜਿੱਥੇ ਉਹਦਾ ਪਿਓ ਕਿਰਾਏ ਤੇ ਰਹਿੰਦਾ ਸੀਗਾ। ਉੱਥੇ ਜਾ ਕੇ ਦੇਖਿਆ ਤੇ ਜੰਦਰੇ ਵੱਜੇ ਪਏ ਸੀਗੇ। ਚਲੋ ਜੀ ਪਰਚਾ ਲਿਖਾਤਾ। ਪਰਚਾ ਲਿਖਾਉਣ ਤੋਂ ਬਾਅਦ ਵੀ ਇਹ 6 ਮਹੀਨੇ ਕਿਸੇ ਨੂੰ ਬਿਲਕੁਲ ਨਹੀਂ ਲੱਭਦੇ। 6 ਮਹੀਨਿਆਂ ਦੇ ਬਾਅਦ ਕੀ ਹੁੰਦਾ ਕਿ ਬਾਈ ਦੇ ਪਿੰਡ ਦਾ ਕੋਈ ਬੰਦਾ ਉੱਥੇ ਕਿਸੇ ਕੰਮ ਦੇ ਵਿੱਚ ਗਿਆ ਹੁੰਦਾ ਤੇ ਉੱਥੇ ਉਹ ਬਾਈ ਦੇ ਪਿਓ ਨੂੰ ਉਹ ਸ਼ਹਿਰ ਦੇ ਵਿੱਚ ਦੇਖ ਲੈਂਦਾ। ਚਲੋ ਜੀ ਉਹ ਬੰਦਾ ਜਦੋਂ ਪਿੰਡ ਆਉਂਦਾ, ਦੂਜੇ ਤੀਜੇ ਦਿਨ ਆ ਕੇ ਬਾਈ ਨੂੰ ਦੱਸਦਾ ਕਿ ਅਸੀਂ ਤੇਰੇ ਪਿਓ ਨੂੰ ਫਲਾਣੇ ਸ਼ਹਿਰ ਦੇ ਵਿੱਚ ਤੇ ਫਲਾਣੀ ਥਾਂ ਤੇ ਖੜ੍ਹੇ ਨੂੰ ਦੇਖਿਆ ਸੀਗਾ ਤੇ ਇਹਨੇ ਨਿੱਕਰ ਪਾਈ ਹੋਈ ਸੀ ਤੇ ਉੱਥੇ ਖੜ੍ਹਾ ਹੋਇਆ ਸੀਗਾ। ਬਾਈ ਨੇ ਸੋਚਿਆ ਵੀ ਜੇ ਮੇਰੇ ਪਿਓ ਨੇ ਨਿੱਕਰ ਪਾਈ ਹੋਈ ਤਾਂ ਇਹਦਾ ਮਤਲਬ ਇਹ ਆ ਵੀ ਉਹ ਉੱਥੇ ਹੀ ਕਿਤੇ ਰਹਿੰਦਾ ਹੋਊਗਾ ਹਨਾ, ਨਿੱਕਰ ਪਾ ਕੇ ਤੁਹਾਨੂੰ ਬਾਜ਼ਾਰ 'ਚ ਘੁੰਮਣੋਂ ਰਿਹਾ ਹਨਾ, ਵੀ ਗੇਟ ਅੱਗੇ ਨਿੱਕਰ ਪਾ ਕੇ ਖਲੋਤਾ ਹੋਊਗਾ ਆਪਦੇ। ਚਲੋ ਉਸ ਤੋਂ ਬਾਅਦ ਬਾਈ ਨੇ ਸਾਰਾ ਉਹਦੇ ਕੋਲ ਪਤਾ ਕਰਕੇ ਤੇ ਉਸ ਸ਼ਹਿਰ 'ਚ ਜਾ ਕੇ ਉਸ ਥਾਂ ਤੇ ਲੱਭਿਆ। ਇੱਕ ਵਾਰੀ ਗਿਆ, ਦੋ ਵਾਰੀ ਗਿਆ, ਚਾਰ ਪੰਜ ਵਾਰੀ ਗਿਆ, ਨਹੀਂ ਇੱਥੇ ਆਇਆ। ਉਸ ਤੋਂ ਬਾਅਦ ਬਾਈ ਜਦੋਂ ਲਾਸਟ ਵਾਰੀ ਜਾਂਦਾ, ਆਪਦੇ ਪਿਓ ਦੀ ਫੋਟੋ ਉੱਥੇ ਆਂਢ ਗੁਆਂਢ 'ਚ ਲੋਕਾਂ ਨੂੰ ਵਿਖਾਉਂਦਾ, ਦੁਕਾਨਾਂ ਦੁਕੂਨਾਂ ਤੇ ਵਿਖਾਉਂਦਾ, ਤਾਂ ਇੱਕ ਬੰਦਾ ਦੱਸ ਦਿੰਦਾ ਕਿ ਹਾਂ ਇਹ ਬੰਦਾ 6 ਕੁ ਮਹੀਨਿਆਂ ਤੋਂ ਇੱਥੇ ਕਿਰਾਏ ਤੇ ਰਹਿ ਰਿਹਾ ਫਲਾਣੀ ਗਲੀ ਦੇ ਵਿੱਚ। ਬਾਈ ਪੁੱਛ ਕੇ ਉੱਥੇ ਚਲਾ ਜਾਂਦਾ। ਜਦੋਂ ਹੁਣ ਬਾਈ ਉੱਥੇ ਜਾ ਕੇ ਦੇਖਦਾ ਤਾਂ ਬਾਈ ਬੂਹਾ ਖੜਕਾਉਂਦਾ ਤਾਂ ਅੱਗੋਂ ਬਾਈ ਦੀ ਜਿਹੜੀ ਸੱਸ ਆ ਉਹ ਕੁੰਡਾ ਖੋਲ੍ਹਦੀ ਹੈ ਤੇ ਬਾਈ ਆਪਦੀ ਸੱਸ ਨੂੰ ਵੇਖ ਕੇ ਹੈਰਾਨ ਹੋ ਗਿਆ ਵੀ ਆਹ ਦੇਖ ਲੈ ਸ਼ਰਮ ਦਾ ਘਾਟਾ। ਓਨੇ ਟਾਈਮ ਨੂੰ ਬਾਈ ਦਾ ਪਿਓ ਵੀ ਆ ਜਾਂਦਾ। ਹੁਣ ਬਾਈ ਉੱਥੇ ਬੜੀ ਨਿਮਰਤਾ ਨਾਲ ਗੱਲ ਕਰਦਾ ਤੇ ਪਿਓ ਨੂੰ ਕਹਿੰਦਾ ਵੀ ਡੈਡੀ ਤੂੰ ਆ ਚੱਲ ਘਰੇ, ਵੀ ਤੂੰ ਆਹ ਕੀ ਕਰਤਾ ਹਨਾ, ਮੈਨੂੰ ਤੂੰ ਕਿਤੇ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਗੱਲਾਂ ਗੱਲਾਂ ਦੇ ਵਿੱਚ ਪਿਓ ਪੁੱਤਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦੀ ਬਹਿਸ ਹੋ ਜਾਂਦੀ ਹੈ ਤੇ ਬਹਿਸ ਦਾ ਹੌਲੀ ਹੌਲੀ ਲੜਾਈ ਦਾ ਰੂਪ ਧਾਰਨ ਕਰ ਲੈਂਦੀ ਹੈ। ਹੁਣ ਬਾਈ ਦਾ ਪਿਓ ਆਰਮੀ ਚੋਂ ਰਿਟਾਇਰ ਹੋਇਆ ਸੀਗਾ, ਉਹਦੇ ਕੋਲੇ ਦਨਾਲੀ ਹੁੰਦੀ ਸੀਗੀ ਆਪਦੀ।
ਚਲੋ ਜੀ, ਉਹ ਪਿਓ ਗੁੱਸੇ 'ਚ ਦਨਾਲੀ ਕੱਢ ਲਿਆਉਂਦਾ, ਆ ਕੇ ਆਪਦੇ ਪੁੱਤ ਨੂੰ ਗੋਲੀ ਮਾਰ ਦਿੰਦਾ। ਹੁਣ ਪੁੱਤ ਥੱਲੇ ਡਿੱਗ ਪਿਆ, ਖੂਨ ਨਾਲ ਲੱਥ-ਪੱਥ ਹੋ ਗਿਆ। ਹੁਣ ਜਦੋਂ ਪਿਓ ਨੇ ਆਪਦੇ ਪੁੱਤ ਨੂੰ ਤੜਫਦੇ ਦੇਖਿਆ ਤੇ ਫਿਰ ਪਿਓ ਨੇ ਕੀ ਕੀਤਾ, ਜਲਦੀ ਜਲਦੀ ਪੁੱਤ ਨੂੰ ਚੱਕਿਆ, ਐਂਬੂਲੈਂਸ ਮੰਗਾ ਕੇ ਪੁੱਤ ਨੂੰ ਪਾ ਕੇ ਹਸਪੀਟਲ ਲੈ ਗਿਆ। ਹਸਪੀਟਲ ਜਾ ਕੇ ਬਾਈ ਦਮ ਤੋੜ ਜਾਂਦਾ। ਫਿਰ ਉਹੀ ਪਿਓ ਉੱਥੇ ਧਾਹਾਂ ਮਾਰ-ਮਾਰ ਕੇ ਰੋਂਦਾ ਕਿ ਮੈਂ ਆਹ ਕੀ ਗੁੱਸੇ ਦੇ ਵਿੱਚ ਕਰ ਲਿਆ ਕਿ ਮੈਂ ਆਪਦੇ ਪੁੱਤ ਨੂੰ ਹੀ ਮਾਰ ਲਿਆ, ਜਿਹੜਾ ਮੈਂ ਸੌ ਸੁੱਖ ਦਾ ਲਿਆ ਸੀਗਾ। ਚਲੋ ਜੀ, ਰਿਸ਼ਤੇਦਾਰਾਂ ਤੱਕ ਗੱਲ ਪਹੁੰਚੀ, ਥਾਣੇ ਗੱਲ ਪਹੁੰਚੀ, ਤਾਂ ਬਾਈ ਦੇ ਪਿਓ ਤੇ ਪਰਚਾ ਕੱਟਿਆ ਗਿਆ। ਉਸ ਤੋਂ ਬਾਅਦ ਬਾਈ ਦਾ ਸੰਸਕਾਰ ਹੋਇਆ। ਸੰਸਕਾਰ ਤੇ ਪਿਓ ਬੜਾ ਧਾਹਾਂ ਮਾਰ-ਮਾਰ ਕੇ ਰੋਵੇ। ਤੇ ਉਸ ਤੋਂ ਬਾਅਦ ਜਿਹੜਾ ਬਾਈ ਦਾ ਪਿਓ ਸੀਗਾ, ਉਹਨੂੰ ਫਿਰ ਪੁਲਿਸ ਫੜ ਕੇ ਲੈ ਗਈ ਤੇ ਜਿਹੜੀ ਬਾਈ ਦੀ ਸੱਸ ਸੀਗੀ, ਜਿਹੜੀ ਨਾਲ ਖੇਹ ਖਾਂਦੀ ਫਿਰਦੀ ਸੀਗੀ, ਉਹ ਆਪਦੀ ਧੀ ਨੂੰ ਵਿਧਵਾ ਕਰਾ ਕੇ ਮੁੜ ਕੇ ਆਪਦੇ ਕੋਲ ਲੈ ਗਈ। ਫਿਰ ਬਾਈ ਦੇ ਪਿਓ ਨੂੰ 20 ਸਾਲੀ ਸਜ਼ਾ ਹੋਈ ਤੇ ਜਿਹੜੀ ਸੱਸ ਸੀਗੀ, ਉਹਨੇ ਕੀਤਾ ਵੀ ਜਿਹੜੀ ਬਾਈ ਦੀ ਘਰ ਵਾਲੀ ਸੀ, ਉਹ ਉਸ ਟਾਈਮ ਤੇ 6 ਮਹੀਨੇ ਦੀ ਪ੍ਰੈਗਨੈਂਟ ਸੀ ਜਦੋਂ ਬਾਈ ਦੀ ਮੌਤ ਹੋਈ। ਉਸ ਤੋਂ ਬਾਅਦ ਬਾਈ ਦੀ ਘਰ ਵਾਲੀ ਦੇ ਘਰੇ ਇੱਕ ਬੇਟਾ ਜਨਮ ਲੈਂਦਾ। ਜਦੋਂ ਬੇਟਾ ਜਨਮ ਲੈਂਦਾ, ਜਿਹੜੀ ਸੱਸ ਸੀ ਬਾਈ ਦੀ, ਉਹਨੇ ਕੀਤਾ ਬੇਟਾ ਆਪਦੇ ਕੋਲ ਰੱਖ ਲਿਆ ਤੇ ਜਿਹੜੀ ਬਾਈ ਦੀ ਘਰ ਵਾਲੀ ਸੀ, ਉਹਦਾ ਗਾਂਹ ਵਿਆਹ ਕਰ ਦਿੱਤਾ। ਹੁਣ ਦੇਖੋ, ਜਿਹੜਾ ਮਾਸੂਮ ਬੱਚਾ ਸੀ ਛੋਟਾ ਜਿਹਾ, ਉਹਦਾ ਕੀ ਕਸੂਰ ਸੀ? ਜਿਹੜਾ ਬਾਈ ਵਿਚਾਰਾ ਨਿਹੱਥੀ ਮੌਤ ਮਰ ਗਿਆ, ਉਹਦਾ ਕੀ ਕਸੂਰ ਸੀ? ਜਿਹੜੀ ਕੁੜੀ ਵਿਧਵਾ ਹੋਈ, ਉਹਦਾ ਕੀ ਕਸੂਰ ਸੀ? ਅੱਗ ਲੱਗੀ ਸੀ ਦੋਵਾਂ ਨੂੰ ਪਿਛਲੀ ਉਮਰੇ। ਸੱਸ ਦਾ ਵੀ ਚਿੱਟਾ ਝਾਟਾ ਸੀ ਨਾ, ਉਹਨੇ ਭੋਰਾ ਸ਼ਰਮ ਕੀਤੀ ਕਿ ਮੈਂ ਕੀ ਖੇਹ ਪਾਉਂਦੀ ਪਈ ਆਂ ਪਿਛਲੀ ਉਮਰੇ, ਮੈਂ ਕੀ ਆਪਦੇ ਸਿਰ 'ਚ ਘੱਟਾ ਪਾਉਣ ਡਈ ਆਂ। ਜੇ ਖੇਹ ਖਾਣੀ ਆ ਤੇ ਕਿਤੇ ਪਾਸੇ ਖਾ ਲੈਂਦੀ, ਉੱਥੇ ਖੇਹ ਖਾਧੀ ਜਿੱਥੇ ਆਪਦੀ ਧੀ ਵਿਆਹੀ ਹੋਈ ਸੀ। ਪਿਓ ਦੇ ਹੱਥੋਂ ਪੁੱਤ ਮਾਰਿਆ ਗਿਆ, ਉਸ ਚਵਲ ਜਨਾਨੀ ਨੇ ਆਪਦੀ ਧੀ ਵਿਧਵਾ ਕਰਾ ਲਈ। ਇਸ ਕਰਕੇ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਬੰਦੇ ਤੁਸੀਂ ਵੀ ਇਹੋ ਜਿਹੇ ਦੇਖੇ ਆ ਤੇ ਮੈਂ ਵੀ ਦੇਖੇ ਆ, ਜਿਹੜੇ ਕਿ ਸਿਆਣੀ ਬਿਆਣੀ ਉਮਰ ਦੇ ਆ, ਪੋਤਿਆਂ ਪੋਤੀਆਂ ਵਾਲੇ ਆ, ਪਰ ਫਿਰ ਵੀ ਉਹ ਬਾਹਰ ਮੂੰਹ ਮਾਰਨੋਂ ਨਹੀਂ ਹਟਦੇ, ਜਨਾਨੀ ਬਾਜੀ ਕਰਨੋਂ ਨਹੀਂ ਹਟਦੇ। ਤਾਂ ਇੱਕ ਗੱਲ ਯਾਦ ਰੱਖਿਓ, ਜਿਹੜਾ ਬੰਦਾ ਜਨਾਨੀ ਬਾਜੀ ਕਰਦਾ, ਮੈਂ ਕਦੀ ਉਹਦੇ ਚੁਬਾਰੇ ਪਏ ਨਹੀਂ ਦੇਖੇ। ਜਿਹੜਾ ਬੰਦਾ ਬਾਹਰ ਮੂੰਹ ਮਾਰਦਾ, ਆਪਦੇ ਜਵਾਕਾਂ ਨਾਲ ਧੋਖਾ ਕਰਦਾ, ਆਪਦੀ ਘਰਵਾਲੀ ਨਾਲ ਧੋਖਾ ਕਰਦਾ, ਉਹ ਬੰਦਾ ਹਮੇਸ਼ਾ ਕਬੀਲਦਾਰੀ ਦੇ ਵਿੱਚੋਂ ਡਾਊਨ ਹੁੰਦਾ। ਉਹਦੀ ਇੱਜ਼ਤ ਵੀ ਪਿੰਡ ਦੇ ਵਿੱਚ ਮਿੱਟੀ ਹੋ ਜਾਂਦੀ ਹੈ ਤੇ ਕਬੀਲਦਾਰੀ ਦੇ ਵਿੱਚੋਂ ਵੀ ਬੰਦਾ ਡਾਊਨ ਹੋ ਜਾਂਦਾ। ਜਨਾਨੀ ਬਾਜੀ ਦੇ ਵਿੱਚ ਬੰਦਿਆਂ ਨੇ ਕਿੱਲਿਆਂ ਦੇ ਕਿੱਲੇ ਟਪਾ ਤੇ ਜ਼ਮੀਨ ਦੇ। ਇਸ ਕੰਮ ਦੇ ਵਿੱਚ ਘਰ ਉੱਜੜਦੇ ਆ, ਬੰਦੇ ਮਰ ਜਾਂਦੇ ਆ, ਬੜਾ ਕੁਝ ਹੋ ਜਾਂਦਾ। ਇਸ ਕਰਕੇ ਸ਼ਾਇਦ ਹੋ ਸਕਦਾ ਕਿ ਇਹ ਬਾਈ ਦੀ ਹੱਡਬੀਤੀ ਸੁਣ ਕੇ ਕੋਈ ਬੰਦਾ ਐਸ ਰਾਹ ਤੋਂ ਮੁੜ ਕੇ ਵਾਪਸ ਆਪਦੇ ਪਰਿਵਾਰ ਦੇ ਵਿੱਚ ਆ ਜੇ ਤੇ ਬਾਹਰ ਮੂੰਹ ਮਾਰਨੋਂ ਹਟ ਜੇ। ਆਹ ਦੇਖ ਲਓ ਕੀ ਨਤੀਜਾ ਨਿਕਲਿਆ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।